ਮੈਂ ਕਹਿੰਦਾ ਕਿਤੇ ਰਵਿਦਾਸ ਮਹਾਰਾਜ ਦੀ ਆਹੀ ਪੰਕਤੀ ਸਾਡੇ ਅੰਦਰ ਲੰਘ ਜਾਵੇ ਨਾ, ਤੇ ਅੱਜ ਦੇ ਸਮੇਂ 'ਚ ਗਿੱਠ ਗਿੱਠ ਜ਼ਮੀਨਾਂ ਬਦਲੇ ਕਦੇ ਵੀ ਭਰਾ ਭਰਾ ਦਾ ਕਤਲ ਨਾ ਕਰੇ। ਦੇਖ ਲਓ, ਜ਼ਮੀਨ ਗਿੱਠ ਕੀ ਹੁੰਦੀ ਹੈ ਤੇ ਗਿੱਠ ਕੁ ਜ਼ਮੀਨ ਕਰਕੇ ਨਾ ਭਰਾ ਭਰਾ ਦਾ ਕਤਲ ਕਰਦਾ। ਬਾਅਦ 'ਚ ਪਤਾ ਰਹਿਣਾ ਤੇ ਸਾਰਿਆਂ ਦਾ ਇੱਥੇ, ਤੈਨੂੰ ਤੇ ਘਰੋਂ ਤੁਰਨ ਲੱਗਿਆ ਕਫਨ ਨਹੀਂ ਨਸੀਬ ਹੋਣਾ, ਕਿਹੜੀਆਂ ਗੱਲਾਂ ਕਰਦਾ। ਉਹ ਵੀ ਘਰ ਦੇ ਮੂੰਹ ਚੱਕ ਕੇ ਤੁਹਾਨੂੰ ਵੇਖਦੇ, ਕਦੋਂ ਰਿਸ਼ਤੇਦਾਰ ਲੈ ਕੇ ਆਉ। ਆ ਜਿਹੜੇ ਕਈ ਸਰੀਰ ਕਹਿੰਦੇ ਨਾ ਵੀ ਸਾਡਾ ਬੈਂਕ 'ਚ ਬੈਲੈਂਸ ਜ਼ਿਆਦਾ ਚਾਹੀਦਾ, ਜਿਹੜੀ ਧਰਮ ਦੀ ਕਮਾਈ ਆ ਨਾ, ਇਹਦੇ ਵਿੱਚ ਗੁਰੂ ਸਾਹਿਬ ਇੰਨੀਆਂ ਕੁ ਬਰਕਤਾਂ ਪਾਉਂਦੇ, ਸਮਾਂ ਤੇ ਜ਼ਰੂਰ ਲੱਗਦਾ, ਪਰ ਚੱਲਦੀ ਕਈ ਪੀੜ੍ਹੀਆਂ ਤੱਕ ਹੈ ਧਰਮ ਦੀ ਕਮਾਈ।